ਆਮ ਤੌਰ 'ਤੇ ਇਹ ਕਿਹਾ ਜਾਂਦਾ ਹੈ ਅਤੇ ਸੁਣਿਆ ਜਾਂਦਾ ਹੈ ਕਿ ਜਵਾਨੀ ਜਿੰਦਾਦਿਲੀ ਦਾ ਨਾਮ ਹੈ। ਇਸੇ ਤਰ੍ਹਾਂ ਦੀ ਉਦਾਹਰਨ ਪੇਸ਼ ਕਰਦਾ ਇੱਕ ਅਪਾਹਜ ਨੌਜਵਾਨ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਸਰਹੱਦੀ ਪਿੰਡ ਲਮੋਚੜ ਖੁਰਦ ਉਰਫ ਟਰੀਆਂ ਨੇ ਜਿੰਦਾਦਿਲੀ ਦੀ ਮਿਸਾਲ ਪੇਸ਼ ਕੀਤੀ ਹੈ। ਅਪਾਹਜ ਨੌਜਵਾਨ ਖੰਡਨ ਸਿੰਘ ਪੁੱਤਰ ਗੁਰਚਰਨ ਸਿੰਘ ਦੋਵੇਂ ਲੱਤਾਂ ਤੋਂ ਪੂਰੀ ਤਰ੍ਹਾਂ ਅਪਾਹਜ ਹੈ। ਉਹ ਚੱਲ ਫਿਰ ਵੀ ਨਹੀਂ ਸਕਦਾ, ਸਿਰਫ ਰੀਂਗ ਸਕਦਾ ਹੈ। ਜ਼ਿੰਦਗੀ ਜਿਊਣ ਦੀ ਪੂਰਤੀ ਲਈ ਪੇਸ਼ੇ ਵਜੋਂ ਖੰਡਨ ਸਿੰਘ ਦਰਜੀ ਦਾ ਕੰਮ ਕਰਦਾ ਹੈ, ਪਰੰਤੂ ਉੱਚ ਵਿੱਦਿਆ ਪ੍ਰਾਪਤ ਕਰਕੇ ਉਹ ਸਰਕਾਰਾਂ ਦੇ ਨਿਕੰਮੇ ਪ੍ਰਬੰਧ ਕਾਰਨ ਬੇਰੁਜ਼ਗਾਰ ਬੀਐਡ ਅਧਿਆਪਕ ਹੈ। ਕੁਦਰਤੀ ਤੌਰ 'ਤੇ ਸਰੀਰ ਨੂੰ ਮਾਰ ਪੈਣ ਦੇ ਬਾਵਜੂਦ ਉਸ ਨੇ ਮਨੁੱਖਤਾ ਦੀ ਸੇਵਾ ਲਈ 55 ਵਾਰ ਖੂਨਦਾਨ ਕੀਤਾ ਹੈ। ਅਪਾਹਜ ਨੌਜਵਾਨ ਖੰਡਨ ਸਿੰਘ ਦਾ ਕਹਿਣਾ ਹੈ ਕਿ ਉਸ ਨੇ ਖੂਨਦਾਨ ਕਰਨ ਦੀ ਸ਼ੁਰੂਆਤ ਲੋਕਾਂ ਦੇ ਮਨਾਂ 'ਚ ਇਹ ਡਰ ਕੱਢਣ ਲਈ ਕੀਤੀ ਸੀ ਕਿ ਖੂਨਦਾਨ ਕਰਨ ਕਾਰਨ ਸਰੀਰਕ ਨੁਕਸਾਨ ਹੁੰਦਾ ਹੈ। ਉਸ ਨੇ ਦੱਸਿਆ ਕਿ ਖੂਨ ਦੇਣਾ ਇੱਕ ਬਹੁਤ ਵੱਡਾ ਪੁੰਨ ਹੈ, ਜਿਸ ਕਰਕੇ ਉਹ ਮਾਣ ਮਹਿਸੂਸ ਕਰਦਾ ਹੈ। ਉਸ ਦਾ ਕਹਿਣਾ ਹੈ ਕਿ ਉਹ ਜ਼ਿੰਦਗੀ ਭਰ ਖੂਨਦਾਨ ਕਰਦਾ ਰਹੇਗਾ। ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਾਣ ਹੈ ਕਿ ਅਪਾਹਜ ਹੋਣ ਦੇ ਬਾਵਜੂਦ ਉਹਨਾਂ ਦਾ ਪੁੱਤਰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ ਖੂਨਦਾਨ ਕਰ ਰਿਹਾ ਹੈ। ਅਪਾਹਜ ਨੌਜਵਾਨ ਦਾ ਕਹਿਣਾ ਹੈ ਕਿ ਜਦੋਂ ਵੀ ਵੋਟਾਂ ਦਾ ਟਾਈਮ ਆਉਂਦਾ ਹੈ ਤਾਂ ਲਾਲਚੀ ਲੋਕ ਉਹਨਾਂ ਕੋਲ ਆ ਕੇ ਉਸ ਨੂੰ ਰੋਜ਼ਗਾਰ ਦੇਣ ਦਾ ਵਾਅਦਾ ਕਰਕੇ ਚਲੇ ਜਾਂਦੇ ਹੈ, ਪਰੰਤੂ ਜਿੱਤ ਜਾਣ ਤੋਂ ਬਾਅਦ ਉਹ ਆਪਣੇ ਦਿੱਤੇ ਹੋਏ ਫੋਨ ਨੰਬਰ ਬੰਦ ਕਰ ਲੈਂਦੇ ਹਨ। ਕਦੇ ਉਹਨਾਂ ਨੇ ਸਾਰ ਨਹੀਂ ਲਈ। ਭਾਵੇਂ ਕਿ ਸਰਕਾਰ ਵੱਲੋਂ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰੰਤੂ ਸਰਕਾਰ ਇਸ ਵਾਅਦੇ ਨੂੰ ਪੂਰਾ ਕਰਨ ਵਿੱਚ ਨਾਕਾਮ ਰਹੀ ਹੈ। ਅਜਿਹੇ ਨੌਜਵਾਨਾਂ ਦੀ ਹਾਲਤ ਦੇਖਣ ਤੋਂ ਬਾਅਦ ਇਹ ਜ਼ਰੂਰ ਮਹਿਸੂਸ ਹੁੰਦਾ ਹੈ ਕਿ ਸਰਕਾਰ ਘੱਟੋ ਘੱਟ ਅਜਿਹੇ ਲੋੜਵੰਦ ਅਤੇ ਕਾਬਲ ਨੌਜਵਾਨਾਂ ਨੂੰ ਜ਼ਰੂਰ ਨੌਕਰੀ ਦੇਵੇ। ਜਲਾਲਾਬਾਦ ਤੋਂ ਬੱਬੂ ਦੀ ਰਿਪੋਰਟ।
ਖੰਡਨ ਸਿੰਘ ਸਨ of Gurcharan Singh, ਪਿੰਡ ਲਮੋਚੜਪੁਰ ਦਾ ਰਹਿਣ ਵਾਲਾ।
ਜੀ, ਕੀ ਸਮੱਸਿਆ ਤੁਹਾਨੂੰ?
ਸਮੱਸਿਆ ਇਹੀ ਸਰ, ਮੈਂ ਬਚਪਨ ਤੋਂ ਹੈਂਡੀਕੈਪਟ ਹੋਣ ਹੈਗਾ ਸਰ। ਸਰ ਨਾਲ ਹੈਂਡੀਕੈਪਟ ਹੋਣ ਦੇ ਨਾਲ ਤੇ ਮੈਂ ਪੜ੍ਹਾਈ ਵੀ ਪੂਰੀ ਕਰ ਚੁੱਕਿਆ sir, plus BEd, plus 2 ਗ੍ਰੈਜੂਏਸ਼ਨ ਸਭ ਕੋਰਸ ਪੂਰੇ ਕਰ ਚੁੱਕਿਆ ਸਰ।
ਜੀ। ਜੀ।
ਸਰਕਾਰੀ ਨੌਕਰੀ ਮੈਨੂੰ ਕਿਸੇ ਅਦਾਰੇ ਦੇ ਵਿੱਚ ਨਹੀਂ ਦਿੱਤੀ ਗਈ। ਸਰਕਾਰਾਂ ਨੇ ਬਹੁਤ ਵੱਡੇ ਵੱਡੇ ਲਾਰੇ ਲਾਏ ਸੀਗੇ। ਆਗੂ ਲੀਡਰਾਂ ਨੇ, ਸਿਆਸੀ ਆਗੂ ਲੀਡਰਾਂ ਕੋਲ ਵੀ ਗਿਆ ਸੀਗਾ, ਉਹਨਾਂ ਵੀ ਬਹੁਤ ਲਾਰੇ ਦਿੱਤੇ ਨੇ ਸਰ, ਤੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਅਜੇ ਤੱਕ ਵੀ।
ਤੁਸੀਂ ਕਿਸੇ ਸਿੱਖਿਆ ਖੇਤਰ ਵਿੱਚ ਜਾਂ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਕੋਈ ਮੱਲਾਂ ਮਾਰੀਆਂ ਨੇ?
ਹਾਂਜੀ ਸਰ, ਸਮਾਜ ਦੇ ਵਿੱਚ ਮੈਂ ਇਹੀ ਮੱਲਾਂ ਮਾਰੀਆਂ ਨੇ ਕਿ ਬਲੱਡ ਡੋਨੇਸ਼ਨ ਕੀਤਾ ਸਰ। ਲੋਕਾਂ ਨੂੰ ਜਾਗਰੂਕ ਇਹ ਕੀਤਾ ਹੈ ਕਿ ਮੈਂ ਫਿਜ਼ੀਕਲੀ ਹੈਂਡੀਕੈਪਟ ਹੋਣ ਦੇ ਨਾਤੇ ਵੀ ਖੂਨਦਾਨ ਕੀਤਾ ਮੈਂ।
ਕਿੰਨੇ ਵਾਰ ਕੀਤਾ ਤੁਸੀਂ?
55 ਵਾਰੀ ਬਲੱਡ ਦੇ ਚੁੱਕਿਆ ਮੈਂ ਸਰ।
ਜੀ।
30-35 ਜਾਨਾਂ ਬਚਾ ਚੁੱਕਿਆ ਸਰ ਮੈਂ।
ਤੁਹਾਡੀ ਹੁਣ ਕੀ ਮੰਗ ਹੈ ਸਰਕਾਰ ਕੋਲੋਂ?
ਸਰਕਾਰ ਕੋਲ ਇਹੀ ਮੰਗ ਹੈ ਕਿ ਮੈਨੂੰ ਜਲਦ ਤੋਂ ਜਲਦ ਸਰਕਾਰੀ ਅਦਾਰੇ ਦੇ ਵਿੱਚ ਯੋਗਤਾ ਦੇ ਅਨੁਸਾਰ ਮੈਨੂੰ ਨੌਕਰੀ ਦਿੱਤੀ ਜਾਵੇ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜਿਹੜੀ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੀ ਹੈ?
ਸਰ, ਇਹ ਉਹਨਾਂ ਨੂੰ ਇਹੀ ਕਹਿਣਾ ਕਿ ਮੈਂ ਫਿਜ਼ੀਕਲੀ ਹੈਂਡੀਕੈਪਡ ਹੋਣ ਦੇ ਨਾਤੇ ਵੀ ਲੋਕ ਭਲਾਈ ਲਈ ਕੰਮ ਕਰ ਰਿਹਾ, ਲੋਕਾਂ ਦੀ ਜਾਨਾਂ ਬਚਾ ਰਿਹਾ। ਉਹਨਾਂ ਨੂੰ ਇਹੀ ਚਾਹੀਦਾ ਕਿ ਮੇਰੇ ਤੋਂ ਸਿੱਖਣਾ ਚਾਹੀਦਾ ਕਿ ਉਹ ਵੀ ਨਸ਼ਿਆਂ ਨੂੰ ਛੱਡ ਕੇ ਤੇ ਸਮਾਜ ਦੀ ਸੇਵਾ ਦੇ ਕੰਮ ਕਰਨ, ਕਿਉਂਕਿ ਇੱਕ ਜਾਨ ਬਚਾਈ ਜਾ ਸਕਦੀ ਏ ਆਪਣੇ ਬਲੱਡ ਡੋਨੇਸ਼ਨ ਕੀਤੇ ਨਾਲ।
देश विदेश और अपने शहर की लोकल खबर के लिए हमारे चैनल को सब्सक्राइब जरूर करें और घंटी के बटन को जरूर दबाएं। आपका मनपसंद news channel KPD news, हक सच और इंसाफ की आवाज़ आपको रखे सबसे आगे।